Sheetal ਅੰਗੁਰਾਲ ਤੱਕ ਬਿਹਤਰ ਪਤਾ ਨੇ ਤੇ ਉਹਨਾਂ ਨਾਲੋਂ ਵੀ ਵੱਧ ਉਹਨਾਂ ਦੇ ਕਿਰਦਾਰ ਨੂੰ ਜਾਣਨ ਵਾਲੇ ਜਲੰਧਰ ਵੈਸਟ ਦੇ 1.75 ਲੱਖ ਵੋਟਰ ਨੇ ਜਿਹੜੇ, ਉਹ ਹੋਰ ਵੀ ਬਿਹਤਰ ਤਰੀਕੇ ਦੇ ਨਾਲ ਜਾਣਦੇ ਨੇ। ਮੈਂ ਪੁੱਛਣਾ ਚਾਹੂੰਗਾ Sheetal ਅੰਗੁਰਾਲ ਤੋਂ ਪਹਿਲਾ ਸਵਾਲ ਕਿ ਤੁਸੀਂ 2.5 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਚੋਂ ਰਿਜ਼ਾਈਨ ਕੀਤਾ, ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤੇ ਜਿਸ ਦਿਨ ਇਲੈਕਸ਼ਨ ਹੋ ਗਈ, ਉਸ ਦਿਨ ਤੁਸੀਂ ਰਿਜ਼ਾਈਨ ਕਰਨ ਦੇ 2.5 ਮਹੀਨੇ ਬਾਅਦ ਤੁਸੀਂ ਆਪਦਾ ਅਸਤੀਫਾ, ਆਪਦਾ ਰੈਜ਼ਿਗਨੇਸ਼ਨ ਵਾਪਸ ਲਿਆ। ਕੀ ਸਾਬਤ ਕਰਨਾ ਚਾਹੁੰਦੇ ਸੀਗੇ? ਕੀ ਉਹ ਇਹ ਸਮਝ ਚੁੱਕੇ ਸੀਗੇ? ਮੇਰਾ ਸਵਾਲ ਹੈ Sheetal ਅੰਗੁਰਾਲ ਨੂੰ, ਮੇਰਾ ਸਵਾਲ ਹੈ ਕਿ ਕੀ ਉਹ ਸਮਝ ਚੁੱਕੇ ਸੀਗੇ 2.5 ਮਹੀਨੇ ਬੀਜੇਪੀ ਦੀ ਕੈਂਪੇਨ ਦੇ ਵਿੱਚ ਫਿਰ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਕਿ ਬੀਜੇਪੀ ਦੇ ਪੱਲੇ ਕੁਝ ਹੈ ਨਹੀਂ ਔਰ ਉਹਨਾਂ ਨੂੰ ਲੋਕਾਂ ਨੇ, ਜਲੰਧਰ ਵੈਸਟ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਉਹ ਬੁਰੀ ਤਰ੍ਹਾਂ ਹਾਰਨਗੇ, ਬੁਰੀ ਤਰ੍ਹਾਂ ਸ਼ਿਕਸਤ ਹੋਣਗੇ ਇੱਥੋਂ? ਕੀ ਇਸੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਸੀ ਉਹ ਵਾਪਸ ਲਿਆ? ਪਰ ਖੁਸ਼ਕਿਸਮਤੀ ਸਾਡੀ ਆਮ ਆਦਮੀ ਪਾਰਟੀ ਦੀ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਕਿ ਉਹ ਅਸਤੀਫਾ ਉਹਨਾਂ ਦੇ ਅਸਤੀਫਾ ਵਾਪਸ ਲੈਣ ਤੋਂ 2 ਦਿਨ ਪਹਿਲਾਂ ਮਨਜ਼ੂਰ ਹੋ ਚੁੱਕਿਆ ਸੀਗਾ ਤੇ ਅੱਜ ਆਮ ਆਦਮੀ ਪਾਰਟੀ 10 ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਰਾਹੀਂ ਇੱਕ ਚੰਗਾ ਇਮਾਨਦਾਰ ਕੈਂਡੀਡੇਟ ਜਿਹੜਾ ਐਮਐਲਏ ਬਣਾਉਣ ਜਾ ਰਹੀ ਹੈ। Sheetal ਅੰਗੁਰਾਲ ਤੱਕ ਬਿਹਤਰ ਪਤਾ ਨੇ ਤੇ ਉਹਨਾਂ ਨਾਲੋਂ ਵੀ ਵੱਧ ਉਹਨਾਂ ਦੇ ਕਿਰਦਾਰ ਨੂੰ ਜਾਣਨ ਵਾਲੇ ਜਲੰਧਰ ਵੈਸਟ ਦੇ 1.75 ਲੱਖ ਵੋਟਰ ਨੇ ਜਿਹੜੇ, ਉਹ ਹੋਰ ਵੀ ਬਿਹਤਰ ਤਰੀਕੇ ਦੇ ਨਾਲ ਜਾਣਦੇ ਨੇ। ਮੈਂ ਪੁੱਛਣਾ ਚਾਹੂੰਗਾ Sheetal ਅੰਗੁਰਾਲ ਤੋਂ ਪਹਿਲਾ ਸਵਾਲ ਕਿ ਤੁਸੀਂ 2.5 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਚੋਂ ਰਿਜ਼ਾਈਨ ਕੀਤਾ, ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤੇ ਜਿਸ ਦਿਨ ਇਲੈਕਸ਼ਨ ਹੋ ਗਈ, ਉਸ ਦਿਨ ਤੁਸੀਂ ਰਿਜ਼ਾਈਨ ਕਰਨ ਦੇ 2.5 ਮਹੀਨੇ ਬਾਅਦ ਤੁਸੀਂ ਆਪਦਾ ਅਸਤੀਫਾ, ਆਪਦਾ ਰੈਜ਼ਿਗਨੇਸ਼ਨ ਵਾਪਸ ਲਿਆ। ਕੀ ਸਾਬਤ ਕਰਨਾ ਚਾਹੁੰਦੇ ਸੀਗੇ? ਕੀ ਉਹ ਇਹ ਸਮਝ ਚੁੱਕੇ ਸੀਗੇ? ਮੇਰਾ ਸਵਾਲ ਹੈ Sheetal ਅੰਗੁਰਾਲ ਨੂੰ, ਮੇਰਾ ਸਵਾਲ ਹੈ ਕਿ ਕੀ ਉਹ ਸਮਝ ਚੁੱਕੇ ਸੀਗੇ 2.5 ਮਹੀਨੇ ਬੀਜੇਪੀ ਦੀ ਕੈਂਪੇਨ ਦੇ ਵਿੱਚ ਫਿਰ ਕੇ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਕਿ ਬੀਜੇਪੀ ਦੇ ਪੱਲੇ ਕੁਝ ਹੈ ਨਹੀਂ ਔਰ ਉਹਨਾਂ ਨੂੰ ਲੋਕਾਂ ਨੇ, ਜਲੰਧਰ ਵੈਸਟ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੇ ਉਹ ਬੁਰੀ ਤਰ੍ਹਾਂ ਹਾਰਨਗੇ, ਬੁਰੀ ਤਰ੍ਹਾਂ ਸ਼ਿਕਸਤ ਹੋਣਗੇ ਇੱਥੋਂ? ਕੀ ਇਸੇ ਕਰਕੇ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਸੀ ਉਹ ਵਾਪਸ ਲਿਆ? ਪਰ ਖੁਸ਼ਕਿਸਮਤੀ ਸਾਡੀ ਆਮ ਆਦਮੀ ਪਾਰਟੀ ਦੀ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਕਿ ਉਹ ਅਸਤੀਫਾ ਉਹਨਾਂ ਦੇ ਅਸਤੀਫਾ ਵਾਪਸ ਲੈਣ ਤੋਂ 2 ਦਿਨ ਪਹਿਲਾਂ ਮਨਜ਼ੂਰ ਹੋ ਚੁੱਕਿਆ ਸੀਗਾ ਤੇ ਅੱਜ ਆਮ ਆਦਮੀ ਪਾਰਟੀ 10 ਤਰੀਕ ਨੂੰ ਜਲੰਧਰ ਵੈਸਟ ਦੇ ਲੋਕਾਂ ਦੇ ਰਾਹੀਂ ਇੱਕ ਚੰਗਾ ਇਮਾਨਦਾਰ ਕੈਂਡੀਡੇਟ ਜਿਹੜਾ ਐਮਐਲਏ ਬਣਾਉਣ ਜਾ ਰਹੀ ਹੈ। ਸੋ ਮੇਰਾ ਪਹਿਲਾ ਸਵਾਲ, ਕੀ ਕਾਰਨ ਸੀਗੇ ਕਿ ਪਹਿਲਾਂ ਤੁਸੀਂ ਅਸਤੀਫਾ ਦਿੱਤਾ ਵਿਧਾਨ ਸਭਾ ਦੇ ਸਪੀਕਰ ਨੂੰ, ਮੁੜ ਕੇ ਵਾਪਸ ਕਰਨ ਚੱਲ ਪਏ? ਕੀ ਤੁਹਾਨੂੰ ਜੋ ਜਨਾਜ਼ਾ ਬੀਜੇਪੀ ਦਾ ਨਿਕਲਣ ਵਾਲਾ ਹੈ, ਕੀ ਤੁਹਾਨੂੰ ਉਹ ਭਲੀ ਭਾਂਤੀ ਅੰਦਾਜ਼ਾ ਹੋ ਚੁੱਕਿਆ ਸੀਗਾ ਜਾਂ ਤੁਹਾਡੀਆਂ ਜਿਹੜੀਆਂ ਕੋਈ ਕਮਿਟਮੈਂਟਾਂ ਹੋਈਆਂ ਸੀਗੀਆਂ, ਸੈਟਿੰਗਾਂ ਹੋਈਆਂ ਸੀਗੀਆਂ, ਉਹਦੇ ਉੱਪਰ ਬੀਜੇਪੀ ਖਰਾ ਨਹੀਂ ਉਤਰੀ ਸੀਗੀ? ਮੇਰਾ ਦੂਸਰਾ ਸਵਾਲ ਸ਼ੀਤਲ ਅੰਗੁਰਾਲ ਨੂੰ ਕਿ ਅੱਜ ਤੋਂ ਨਹੀਂ, ਜਲੰਧਰ ਵੈਸਟ ਦੇ ਲੋਕ ਨੇ ਜਿਹੜੇ, ਉਹ ਪਿਛਲੇ 30-40 ਸਾਲਾਂ ਤੋਂ ਸ਼ੀਤਲ ਅੰਗੁਰਾਲ ਔਰ ਸੁਸ਼ੀਲ ਕੁਮਾਰ ਰਿੰਕੂ ਦੇ ਜੋ ਆਪਸ ਦੇ ਵਿੱਚ ਰਿਸ਼ਤੇ ਰਹੇ ਨੇ, ਜੋ ਇੱਟ ਕੁੱਤੇ ਦਾ ਵੈਰ ਰਿਹਾ ਹੈ, ਜੋ ਦੁਸ਼ਮਣੀਆਂ ਰਹੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਇੱਕ ਦੂਜੇ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ, ਇਹੋ ਜਿਹਾ ਕਿਹੜਾ ਕਾਮਨ ਇੰਟਰਸਟ ਸੀਗਾ, ਇਹੋ ਜਿਹਾ ਕਿਹੜਾ ਦੋਨਾਂ ਦਾ ਨਿੱਜੀ ਹਿੱਤ ਪੈਦਾ ਕੀਤਾ ਬੀਜੇਪੀ ਨੇ ਕਿ ਅੱਜ ਉਹ ਦੋਨੋਂ ਘਿਓ ਖਿਚੜੀ ਹੋਏ ਫਿਰਦੇ ਨੇ? ਔਰ ਇਸ ਤੋਂ ਵੀ ਵੱਡਾ ਸਵਾਲ ਉਹਨਾਂ ਨੂੰ ਇਹ ਹੈ ਕਿ ਜਿਹੜੇ ਉਹਨਾਂ ਦੇ ਦੋਏ ਪਾਸਿਆਂ ਦੇ ਸੈਂਕੜੇ ਸਾਥੀਆਂ ਨੇ, ਵਰਕਰਾਂ ਨੇ, ਸਪੋਰਟਰਾਂ ਨੇ ਉਹਨਾਂ ਪਿੱਛੇ ਲੜਾਈਆਂ ਲੜੀਆਂ, ਉਹਨਾਂ ਪਿੱਛੇ ਪਰਚੇ ਕਰਾਏ, ਕਿ ਉਹਨਾਂ ਦਾ ਅੱਜ ਕੀ ਹਾਲ ਹੈ? ਤੁਸੀਂ ਤਾਂ ਦੋਨੋਂ ਜੱਫੀਆਂ ਪਾ ਕੇ ਆਪਦੇ ਇੱਕ ਕਾਮਨ ਇੰਟਰਸਟ ਪਿੱਛੇ ਤੁਸੀਂ ਤਾਂ ਤੁਰ ਪਏ, ਪਰ ਜਿਨ੍ਹਾਂ ਸਾਥੀਆਂ ਨੇ ਤੁਹਾਡੇ ਨਾਲ ਪਰਚੇ ਸਹੇ ਨੇ, ਇੱਕ ਦੂਜੇ ਦੇ ਪਰਿਵਾਰਾਂ ਦੇ ਉੱਪਰ ਵੀ ਪਰਚੇ ਕਰਾਉਣ ਦੇ ਵਿੱਚ ਕਸਰ ਨਹੀਂ ਛੱਡੀ, ਉਹਨਾਂ ਦਾ ਕੀ ਸਟੇਟਸ ਹੈ? ਇਹ ਅੱਜ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗੁਰਾਲ ਜ਼ਰੂਰ ਦੱਸਣ। ਮੇਰਾ ਤੀਸਰਾ ਸਵਾਲ, ਲੋਕ ਕਿਸੇ ਨੂੰ ਵੀ ਚੁਣਦੇ ਨੇ ਜਦੋਂ ਵੋਟਾਂ ਪਾ ਕੇ, ਤੇ ਲੋਕ ਐਕਸਪੈਕਟ ਕਰਦੇ ਨੇ ਔਰ ਪੋਲੀਟੀਕਲ ਕਲਾਸ ਦੀ ਜ਼ਿੰਮੇਵਾਰੀ ਹੁੰਦੀ ਹੈ, ਲੀਡਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ, ਉਹਨਾਂ ਦੇ ਹਲਕਿਆਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਇਲੀਗਲ ਐਕਟੀਵਿਟੀ, ਕੋਈ ਮਾੜੀ ਐਕਟੀਵਿਟੀ, ਚਾਹੇ ਉਹ ਚੋਰੀਆਂ ਚਕਾਰੀਆਂ ਨੇ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਦੜੇ ਸੱਟੇ ਨੇ, ਚਾਹੇ ਉਹ ਲੋਟਰੀਆਂ ਨੇ, ਚਾਹੇ ਉਹ ਨਕਲੀ ਸ਼ਰਾਬਾਂ ਨੇ, ਚਾਹੇ ਉਹ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਉੱਪਰ ਕਬਜ਼ੇ ਨੇ, ਇਹ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਜ਼ਿੰਮੇਵਾਰੀ ਹੁੰਦੀ ਹੈ ਇਨਸ਼ੋਰ ਕਰਨਾ ਕਿ ਆਪਦੇ ਹਲਕੇ ਦੇ ਵਿੱਚ ਉਹ ਇਨਸ਼ੋਰ ਕਰੇ। 100% ਨਾ ਸਹੀ ਤਾਂ ਘੱਟੋ ਘੱਟ 100% ਕੋਸ਼ਿਸ਼ ਜ਼ਰੂਰ ਹੋਣੀ ਚਾਹੀਦੀ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦੀ ਕਿ ਇਹੋ ਜਿਹੀਆਂ illegal, anti social, immoral activities ਨੇ ਜਿਹੜੀਆਂ, ਉਹ ਕੋਈ ਵੀ ਲੀਡਰ ਆਪਦੇ ਹਲਕੇ ਦੇ ਵਿੱਚ ਚੱਲਣ ਨਾ ਦੇਵੇ। ਪਰ ਹੁਣ ਪਿਛਲੇ ਤਕਰੀਬਨ 5-6 ਦਿਨਾਂ ਤੋਂ ਅਸੀਂ ਲੋਕ ਜਿਹੜੇ ਬਾਹਰੋਂ ਆਏ ਆਂ ਤੇ ਸਾਡੇ ਵਰਗੇ ਹੋਰ ਸੈਂਕੜੇ ਲੋਕ, ਉਹ ਜਦੋਂ ਸ਼ੀਤਲ ਅੰਗੁਰਾਲ ਦੀ ਪਿਛਲੇ 2, 2.25 ਸਾਲਾਂ ਦੀਆਂ ਕਾਰਵਾਈਆਂ ਸੁਣਦੇ ਨੇ, ਉਹਨਾਂ ਦਾ ਜਿਹੜਾ ਪੋਲੀਟੀਕਲ ਪਾਸਟ ਹੈ, ਕ੍ਰਿਮੀਨਲ ਪਾਸਟ ਹੈ, ਉਹਨਾਂ ਨੂੰ ਛੱਡ ਦਈਏ, ਪਰ ਇਹਨਾਂ 2 ਸਾਲਾਂ ਦੇ ਵਿੱਚ ਕੀ ਇਹ ਸ਼ੀਤਲ ਅੰਗੁਰਾਲ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਕਿ ਜਿੰਨੀਆਂ ਇਲੀਗਲ ਐਕਟੀਵਿਟੀਆਂ, ਦੜੇ ਸੱਟੇ, ਲੋਟਰੀਆਂ, ਜਿੰਨੇ ਜਹਾਨ ਭਰ ਦੇ ਗੰਦੇ ਮਾੜੇ ਕ੍ਰਿਮੀਨਲ ਕੰਮ ਨੇ, ਉਹਨਾਂ ਦੇ ਵਿੱਚ ਸ਼ੀਤਲ ਅੰਗੁਰਾਲ ਦਾ ਨਾਮ ਬੋਲਦਾ ਹੈ। ਸ਼ੀਤਲ ਅੰਗੁਰਾਲ ਜੀ, ਤੁਹਾਨੂੰ ਆਪਦੇ 1.75 ਲੱਖ ਵੋਟਰਾਂ ਦੇ ਦਰਵਾਜ਼ੇ ਤੇ ਜਾਣ ਤੋਂ ਪਹਿਲਾਂ ਇਸ ਸਵਾਲ ਦਾ ਜਵਾਬ ਹੈ ਜਿਹੜਾ ਉਹ ਜ਼ਰੂਰ ਲੈ ਕੇ ਜਾਇਓ ਉਹਨਾਂ ਤੱਕ।